Ludhiana ਸ਼ਹਿਰ ਵਿੱਚ Nag Panchami ਮੌਕੇ ਮੇਲੇ ਦਾ ਆਯੋਜਨ ਕੀਤਾ ਗਿਆ। ਦੱਸ ਦਈਏ ਕਿ ਵੀਹਵਾਂ ਸਾਲਾਨਾ ਮੇਲਾ ਅਤੇ ਭੰਡਾਰਾ ਹੈ ਜਿਹੜਾ ਲਗਾਇਆ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ। ਇਸ ਦੇ ਨਾਲ ਹੀ ਸਮੂਹ ਪੰਜਾਬ ਦੇ ਮਹਾਪੁਰਸ਼ ਅਤੇ ਫੱਕਰ ਫਕੀਰ ਵੀ ਇਸ ਮੇਲੇ ਦੇ ਵਿੱਚ ਪਹੁੰਚੇ ਸਨ ਅਤੇ ਵੱ- ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਇਸ ਮੇਲੇ ਦੇ ਵਿੱਚ ਪਹੁੰਚ ਕੇ ਕਥਾ ਦਾ ਅਤੇ ਮਹਿਫਿਲੇ ਕਵਾਲ ਦਾ ਆਨੰਦ ਮਾਣਿਆ। Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।
ਅੱਜ Nag Panchami ਦੀਆਂ ਪੂਰੇ ਭਾਰਤ ਵਰਸ਼ ਨੂੰ ਨਹੀਂ, ਪੂਰੇ ਵਰਲਡ ਵਾਸੀਆਂ ਨੂੰ ਲੱਖ ਲੱਖ ਵਧਾਈਆਂ।
ਬੱਤਰਾ ਸਾਹਿਬ ਕੀ ਗੱਲ ਚੱਲੇ ਹੋ?
Nag Panchami ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ।
ਪ੍ਰੇਮ ਬੱਤਰਾ ਜੀ, ਮੈਂ ਤਾਂ ਨਹੀਂ ਕੁਛ ਕਿਹਾ, ਮੈਂ ਕੁਛ ਨਹੀਂ ਕਿਹਾ ਤੁਹਾਨੂੰ, ਮੈਂ ਨਹੀਂ ਕੁਛ ਵੀ ਕਿਹਾ।
ਮਾਲਕ ਇਦਾਂ ਹੀ ਮਿਹਰਾਂ ਭਰ ਭਰਿਆ ਹੱਥ ਰੱਖਣ, ਇਦਾਂ ਹੀ ਆਪਣਾ ਚਮਤਕਾਰ ਬਣਾਈ ਰੱਖਣ।
ਬੈਠੋ ਬੈਠੋ ਸਰ, ਬੈਠੋ ਜੀ।
ਫੰਕਸ਼ਨ ਵੱਡੀ ਹੈਬੋਵਾਲ ਡ੍ਰੀਮ ਲੈਂਡ ਦੇ ਵਿੱਚ ਹੋ ਰਿਹਾ ਜੀ। ਕਵਾਲ ਆਪਣੇ ਹਰਮੇਸ਼ ਸਰਕਾਰ ਦੀਆਂ ਲਹਿਰਾਂ ਬਹਿਰਾਂ, ਉਹ ਇੱਛਾਧਾਰੀ ਆ, ਇੱਛਾਧਾਰੀ ਦੇ ਮੂਹਰੇ ਤਾਂ ਕੀ ਕਹਿਣਾ ਅਸੀਂ, ਇੱਛਾ ਦਾ ਮਾਲਕ ਆ।
ਸਾਰਾ ਕੁਛ ਰੰਗ ਰੁੰਗ ਇਹਨਾਂ ਨੇ ਪੜਨਾ, ਰਮੇਸ਼ ਰੰਗੀਲਾ ਜੀ ਨੇ, ਕਿਉਂਕਿ ਮਹਿਫਲ ਹੈ, ਜਿਨ੍ਹਾਂ ਨੂੰ ਸੱਦੇ ਦਿੱਤੇ ਗਏ ਉਹਨਾਂ ਸਾਰਿਆਂ ਨੇ ਆਉਣਾ ਹੈ ਔਰ ਇਹੀ ਟਾਈਮ ਹੈ ਵਿੱਕੀ ਡਾਵਰ, ਸਾਰਿਆਂ ਨੇ ਆਉਣਾ ਹੈ ਔਰ ਸਾਰੇ ਆਏ ਵੀ ਨੇ।
ਬਸ ਦੇਸ਼ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, Ludhiana ਵਾਸੀਆਂ ਨੂੰ ਲੱਖ ਲੱਖ ਵਧਾਈਆਂ।
ਇਸ ਕਰਕੇ ਥੋੜ੍ਹਾ ਜਿਹਾ ਉਹਨਾਂ ਨੂੰ ਗਾਉਣ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ, ਮੈਂ ਵੀ ਪਤਾ ਮੈਨੂੰ, ਕਿਉਂਕਿ ਜਦ ਤੱਕ ਸਾਹਮਣੇ ਅੱਖਾਂ ਨਾਲ ਅੱਖਾਂ ਹੀ ਨਾ ਮਿਲਣ ਤੇ ਗਾਉਣ ਵਾਲੇ ਨੂੰ ਵੀ ਮਜ਼ਾ ਨਹੀਂ ਹੁੰਦਾ।
ਮਾਲਕ ਸਭ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਣ, ਕਿਰਪਾ ਬਣਾਈ ਰੱਖਣ। ਦੇਖੋ, ਇਹ ਉਹਨਾਂ ਦੀ ਰਹਿਮਤ ਹੈ। ਮੈਸੇਜ ਇਹੀ ਹੈ, ਸਰਕਾਰ ਦੀਆਂ ਇਸ ਤੋਂ ਵੀ ਹਜ਼ਾਰ ਗੁਣਾ ਰੌਣਕਾਂ ਵਧਣ, ਦੁਨੀਆ ਦੇ ਵਿੱਚ ਪਤਾ ਚੱਲੇ ਵੀ ਸਰਕਾਰ ਕਿਹੜੀ ਕਰਨੀ ਦੇ ਮਾਲਕ ਹੈ।
ਬਹਿ ਜਾਓ ਨੀਰਜ ਜੈਨ ਜੀ, ਬਹਿ ਜਾਓ ਹੁਣ ਅੱਗੇ ਅੱਗੇ ਨੂੰ ਆ ਜਾਓ, ਆ ਜਾਓ, ਆ ਜਾਓ। ਬਹੁਤ ਖੂਬਸੂਰਤ ਗਾਇਕ ਸਾਡਾ ਮੁਕੇਸ਼ ਅਨਾਇਤ ਜਲੰਧਰ ਤੋਂ, ਉਹਨਾਂ ਦੀ ਹਾਜ਼ਰੀਆਂ ਹੋਣੀਆਂ।
ਇਹ ਚਮਤਕਾਰ ਨੂੰ ਨਮਸਕਾਰ ਹੈ। ਇਹ ਜੇ ਸਰਕਾਰ ਚਮਤਕਾਰ ਕਰਦੇ ਨਾ ਤਾਂ ਦੁਨੀਆ ਨਮਸਕਾਰ ਕਰਨ ਆਉਂਦੀ ਹੈ।
ਔਰ ਹਿੰਦ ਸਮਾਚਾਰ ਪੱਤਰ ਸਮੂਹ ਦਿਨੇਸ਼ ਸੋਨੀ ਸਾਹਿਬ, ਸ਼ਾਮ ਸੋਢੀ ਸਾਹਿਬ, ਪੁਰਾਣੇ ਪੱਤਰਕਾਰ ਸਾਡੇ ਲੁਧਿਆਣੇ ਦੇ ਸ਼ਾਮ ਸ਼ੋਰੀ ਜੀ, ਬਹੁਤ ਬਹੁਤ।
ਮੈਨੂੰ ਕੋਈ ਨਮਸਕਾਰ ਨਹੀਂ ਕਰਨ ਆਉਂਦਾ, ਇਹ ਸਰਕਾਰਾਂ ਨੂੰ ਨਮਸਕਾਰ ਕਰਨ ਆਉਂਦੇ ਆ। ਇਹ ਸਰਕਾਰ ਮੇਰੀ ਨਮ- ਚਮਤਕਾਰ ਕਰਦੀ ਹੈ ਤਾਂ ਦੁਨੀਆ ਨਮਸਕਾਰ ਕਰਨ ਆਉਂਦੀ ਆ।
ਔਰ ਸਾਡੇ ਛਾਉਣੀ ਮਹੱਲੇ ਤੋਂ ਦੇਵਾ ਜੀ, ਬਹੁਤ ਬਹੁਤ ਚਰਨਾਂ ਜੈ ਮਾਤਾ।
ਇਕੱਠੀ ਜ਼ੋਰਦਾਰ ਤਾੜੀ ਲਾ ਦਿਓ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਨੂੰ।
ਸਾਰੀ ਸੰਗਤ ਨੂੰ ਜੈ ਬਾਬਾ ਜੀ ਦੀ। ਦਰਬਾਰ ਸ੍ਰੀ ਸੱਚਖੰਡ ਲੱਖਾਂ ਦੇ ਦਾਤਾ ਦਾ ਗੱਦੀ ਨਸ਼ੀਨ ਬਾਬਾ ਮੀਨਾ ਸ਼ਾਹ ਜੀ, ਡ੍ਰੀਮਲੈਂਡ ਹੈਬੋਵਾਲ ਕਲਾਂ Ludhiana. ਬਾਬਾ ਜੀ ਦੀ ਕਿਰਪਾ ਦੇ ਨਾਲ ਅੱਜ Nag Panchami ਮੇਲਾ ਕਰਵਾਇਆ ਜਾ ਰਿਹਾ ਹੈ।
ਔਰ ਸਾਡੇ ਹੀਰ ਸਾਈਂ ਜੀ, ਹੀਰ ਸਾਈਂ ਜੀ ਪਹੁੰਚੇ ਨੇ, ਉਹਨਾਂ ਨੂੰ ਵੀ ਖੈਰ ਮਕਦਮ ਕਹਾਂਗਾ, ਜੀ ਆਇਆਂ ਨੂੰ ਕਹਾਂ।
ਕਰਨ ਵਾਲੇ ਦਾਤਾ ਜੀ, ਕਰਵਾਉਣ ਵਾਲੇ ਦਾਤਾ ਜੀ। ਅਸੀਂ ਕੀ ਕਰ ਸਕਦੇ? ਕੁਛ ਨਹੀਂ ਕਰ ਸਕਦੇ। ਦਰਬਾਰ 'ਚ ਬਹੁਤ ਰਹਿਮਤਾਂ ਦਾ ਦਰਬਾਰ ਹੈ।
ਲੱਖਾਂ ਦੇ ਦਾਤਾ ਦਰਬਾਰ ਡ੍ਰੀਮਲੈਂਡ ਕਲੋਨੀ ਹੈਬੋਵਾਲ ਤੋਂ ਮੀਨਾ ਸ਼ਾਹ ਸਰਕਾਰ ਹੀਰ ਸਾਈਂ ਜੀ।
ਸਾਰੀ ਸੰਗਤ ਨੂੰ ਬੇਨਤੀ ਹੈ, ਦਰਬਾਰ 'ਚ ਆ ਕੇ ਦਾਤਾ ਜੀ ਆਸ਼ੀਰਵਾਦ ਪ੍ਰਾਪਤ ਕਰੋ। ਇੱਥੇ ਹਰ ਬਿਮਾਰੀ, ਦੁੱਖ, ਤਕਲੀਫ ਠੀਕ ਹੁੰਦੀ ਹੈ। ਸਭ ਤੇ ਦਾਤਾ ਜੀ ਕਿਰਪਾ ਕਰਨ, ਸਭ ਖੁਸ਼ ਰਹਿਣ, ਤੰਦਰੁਸਤ ਰਹਿਣ, ਸਲਾਮਤ ਰਹਿਣ।
ਸਾਡੇ ਦਾਤਾ ਜੀ ਸਾਈਂ ਜੀ, ਜੀਤ ਸਾਈਂ ਜੀ ਦਰਬਾਰ ਦੇ ਵਿੱਚ ਪਹੁੰਚੇ ਨੇ ਤੇ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ।
ਤੁਸੀਂ ਸਾਰੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ।
ਰੁਕਦਾ
ਦਾਤਾ ਜੀ ਅੱਗੇ ਇਹੀ ਫਰਿਆਦ ਹੈ। ਜੈ ਦਾਤਾ ਜੀ।
ਜੇ ਦਰਬਾਰ ਦਾ ਨਾਮ ਲੈਂਦਿਆਂ ਸਾਰ ਹੀ ਜ਼ੁਬਾਨ ਚੋਂ ਖੁਸ਼ਬੂ ਆਉਣੀਆਂ ਸ਼ੁਰੂ ਹੋ ਜਾਂਦੀਆਂ।
ਪਾਰਟੀ ਹਮੇਸ਼ ਰੰਗੀਲਾ ਜੀ ਆਏ ਹੈ ਤੇ ਮੁਕੇਸ਼ ਨਾਇਰ ਜੀ ਆਏ ਹੈ। ਹਾਂਜੀ, ਇਹ ਹੈਬੋਵਾਲ ਡ੍ਰੀਮਲੈਂਡ 'ਚ ਹੈ। ਮੁਕੇਸ਼ ਨਾਇਰ ਜੀ ਆਏ ਹੈ, ਮੈਨੂੰ ਪਤਾ ਹੈ।
ਆਈਏ ਸਾਈ ਦੇ ਨਾਮ ਤੋਂ ਜਾਣੇ
ਸਾਰੀ ਸੰਗਤ ਨੂੰ ਜੈ ਬਾਬਾ ਜੀ ਦੀ। ਦਰਬਾਰ ਸ੍ਰੀ ਲੱਖਾ ਦਾਤੇ ਦਾ ਗੱਦੀ ਨਸ਼ੀਨ ਬਾਬਾ ਮੀਨਾ ਸ਼ਾਹ ਜੀ, ਡ੍ਰੀਮਲੈਂਡ ਹੈਬੋਵਾਲ ਕਲਾਂ Ludhiana.
ਜਨਾਬ
ਬਾਬਾ ਜੀ ਕਿਰਪਾ, ਸਰਕਾਰ ਦੀ ਕਿਰਪਾ ਦੇ ਨਾਲ Nag Panchami ਦਾ ਮੇਲਾ ਕਰਾਇਆ ਜਾ ਰਿਹਾ। ਇਹ ਸਭ ਦਾਤਾ ਦੀ ਕਿਰਪਾ ਹੈ। ਦਾਤਾ ਜੀ ਅੱਗੇ ਇੱਕੋ ਹੀ ਫਰਿਆਦ ਹੈ ਵੀ ਜਿਹੜੇ ਵੀ ਦਰਬਾਰ ਜਾਣ ਸਭ ਖੁਸ਼ ਰਹਿਣ, ਸਭ ਦੀ ਝੋਲੀਆਂ ਖੁਸ਼ੀਆਂ ਭਰੇ ਜਾਣ। ਜੈ ਬਾਬਾ ਜੀ ਦੀ। ਬਾਬਾ ਜੀ ਦਰਬਾਰ ਸ੍ਰੀ ਸੱਚਖੰਡ ਲੱਖਾਂ ਦਾਤੇ ਦਾ ਗੱਦੀ ਨਸ਼ੀਨ ਬਾਬਾ ਮੀਨਾ ਸ਼ਾਹ ਜੀ, ਡ੍ਰੀਮਲੈਂਡ ਹੈਬੋਵਾਲ ਕਲਾਂ Ludhiana. ਬਾਬਾ ਜੀ ਕਿਰਪਾ ਦੇ ਨਾਲ ਅੱਜ Nag Panchami ਦਾ ਮੇਲਾ ਕਰਵਾਇਆ ਜਾ ਰਿਹਾ ਹੈ। ਕਰਨ ਵਾਲੇ ਬਾਬਾ ਜੀ, ਕਰਵਾਉਣ ਵਾਲੇ ਬਾਬਾ ਜੀ, ਅਸੀਂ ਕੀ ਕਰ ਸਕਦੇ ਹਾਂ? ਅਸੀਂ ਸੰਗਤਾਂ ਦੇ ਸੇਵਾਦਾਰ ਹਾਂ। ਸਭ ਤੇ ਦਾਤਾ ਜੀ ਕਿਰਪਾ ਕਰਨ।
ਔਰ ਆਦਰਨੀਯ ਕੰਮੋ ਮਾਸੀ,
ਦਾਤਾ ਅੱਗੇ ਇਹੀ ਫਰਿਆਦ ਹੈ, ਸਭ ਖੁਸ਼ ਰਹੋ, ਤੰਦਰੁਸਤ ਰਹੋ, ਸਭ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ।
ਚਰਨਾਂ ਦੇ ਵਿੱਚ ਕੋਟੀ ਕੋਟ ਪ੍ਰਣਾਮ ਕਰਦਾ।
ਜੈ ਦਾਤਾ ਜੀ।
ਤੇ ਜਿਹੜੀ ਮਹਿਫਿਲ ਦੇ ਵਿੱਚ ਹੁਣ ਤੁਸੀਂ ਜਿੰਨੇ ਜਾਣੇ ਬੈਠੇ ਹੋ,
ਦਾਤਾ ਜੀ ਮੇਲੇ ਵਿੱਚ ਗੁਣਗਾਨ ਕਰਨ ਵਾਲੇ ਰਮੇਸ਼ ਰੰਗੀਲਾ ਜੀ, ਮੁਕੇਸ਼ ਨਾਇਤ ਜੀ, ਹਰ ਡੇਰਿਆਂ ਤੋਂ ਸੰਤ ਫਕੀਰ ਪਹੁੰਚ ਰਹੇ ਹੈ।
ਇਹ ਉਹ ਰੱਬ ਦੇ ਆਸ਼ਿਕ ਹੈ ਜਿਨ੍ਹਾਂ ਨੇ ਆਪਣਾ ਆਪਾ ਆਪਣੇ ਯਾਰ ਨੂੰ ਦਿੱਤਾ ਔਰ ਬਈ ਖੂਨ ਸੁੱਟ ਕੇ ਮਹਿਫਿਲ ਕਰਾਉਣ ਵਾਲੇ ਆ।
ਦਾਤਾ ਜੀ ਦਰਬਾਰ 'ਚ ਪਹੁੰਚ ਕੇ ਦਾਤਾ ਜੀ ਆਸ਼ੀਰਵਾਦ ਪ੍ਰਾਪਤ ਕਰੋ। ਜੈ ਬਾਬਾ ਜੀ ਦੀ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ Nag Panchami ਦੇ ਉਤਸਵ ਦੇ ਉੱਤੇ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ Nag Panchami ਦਾ ਜੋ ਵੀ ਪ੍ਰੋਗਰਾਮ ਹੋ ਰਿਹਾ, ਸਲਾਹਨੇਯੋਗ ਹੈ।
ਔਰ ਲੰਗਰ ਚੱਲ ਰਿਹਾ, ਲੰਗਰ ਸਾਰੇ ਛਕ ਕੇ ਜਾਇਓ। ਹਟੇਸ਼ ਸ਼ਰਮਾ ਜੀ, ਕਿਉਂਕਿ ਸੂਰੀ ਵੀਰ ਦੇ ਜ਼ਿੰਮੇਦਾਰ ਥੋੜਾ ਜਿਹਾ ਰੱਬ ਨੂੰ ਲੰਗਰ ਖੁੱਲ੍ਹਦਾ
ਬਾਬਾ ਜੀ ਦੇ ਅੱਜ ਅ, ਮੇਲੇ ਦੇ ਵਿੱਚ ਆਏ ਆ, ਬੜਾ ਚੰਗਾ ਲੱਗਿਆ, ਬਹੁਤ ਰੌਣਕ ਹੈ ਔਰ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਵੱਧ ਚੜ੍ਹ ਕੇ ਪ੍ਰੋਗਰਾਮ ਕਰਾਉਂਦੇ ਆ।
ਉਹ ਕਿੱਥੇ ਨੂੰ ਚੁੱਕਦੇ ਸਾਰੇ।
ਸਾਰਾ ਹਿੰਦੂ ਸਮਾਜ, ਜੋ ਵੀ ਧਾਰਮਿਕ ਸੰਸਥਾ ਦੇ ਨੇ, ਸਾਰੇ ਇੱਥੇ ਆ ਕੇ ਨਤਮਸਤਕ ਹੁੰਦੇ ਨੇ। ਮੈਂ ਆਪਣੇ ਵੱਲੋਂ, ਸੂਰੀ ਪਰਿਵਾਰ ਵੱਲੋਂ ਬਾਬਾ ਜੀ ਨੂੰ ਲੱਖ ਲੱਖ ਵਧਾਈ ਦਿੰਦਾ Nag Panchami ਦੀ। ਜੈ ਮਾਂ।